ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਪ੍ਰਤੀ ਇੱਕ ਐਸੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਇੱਕ ਹਾਈ ਅਲਰਟ ਹੋ ਚੁੱਕਿਆ ਹੈ ਔਰ ਵਜ੍ਹਾ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਬਹੁਤ ਵੱਡਾ ਇੱਕ ਸੁਨੇਹਾ ਆ ਗਿਆ ਕਿ ਪੂਰੇ ਪੰਜਾਬ ਦੇ ਅੰਦਰ ਬਾੜ੍ਹ ਆ ਸਕਦੀ ਹੈ, ਕੋਈ ਵੀ ਇਲਾਕਾ ਨਹੀਂ ਬਚ ਸਕਦਾ, ਕਿਉਂਕਿ ਕੁਦਰਤ ਨੇ ਜੋ ਕਹਿਰ ਬਰਸਾ ਦਿੱਤਾ ਹੈ, ਉਹਦੇ ਨਮੂਨੇ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਪਹਿਲੀ ਵਾਰ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਇੰਨਾ ਹਾਈ ਅਲਰਟ ਕਦੇ ਵੀ ਨਾ ਕਿ 1988 ਦੇ ਵਿੱਚ ਹੜ੍ਹਾਂ ਦੇ ਵਿੱਚ ਹੋਇਆ ਸੀ ਔਰ ਨਾ ਅੱਜ ਤੋਂ ਪਹਿਲਾਂ ਉਸ ਤੋਂ ਬਾਅਦ ਹੋਇਆ ਸੀ। ਤਾਂ ਹੁਣ ਜਿਹੜਾ ਹਾਈ ਅਲਰਟ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ, ਇਹਦੇ ਨਾਲ ਪੂਰੇ ਪੰਜਾਬ ਭਰ ਦੇ ਲੋਕਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ, ਕਿਉਂਕਿ ਖਬਰ ਐਸੀ ਕਿ ਪੂਰੇ ਪੰਜਾਬ ਨੂੰ ਨਹੀਂ ਬਲਕਿ ਨਾਲ ਦੇ ਸੂਬਿਆਂ ਨੂੰ ਵੀ ਅਚੰਭੇ ਦੇ ਵਿੱਚ ਪਾ ਦਿੱਤਾ ਹੈ। ਇੱਕ ਐਸੀ ਖਬਰ ਕਿ ਡਰਾ ਦੇਣ ਵਾਲਾ ਮੰਜ਼ਰ ਪਹਿਲੀ ਵਾਰ ਤੁਸੀਂ ਆਪਣੇ ਚੈਨਲ ਤੇ ਦੇਖਣ ਜਾ ਰਹੇ ਹੋ, ਕਿਉਂਕਿ ਹੜ੍ਹ ਦੇ ਨਾਲ ਸਾਰੇ ਇਲਾਕੇ ਤਾਂ ਪਹਿਲਾਂ ਹੀ ਡੁੱਬ ਚੁੱਕੇ ਨੇ, ਪਰ ਇਹਨਾਂ ਦੇ ਪਿੱਛੇ ਦੀ ਵਜ੍ਹਾ ਜਦੋਂ ਤੁਸੀਂ ਜਾਣੋਗੇ ਕਿ ਆਖਿਰ ਹੜ੍ਹ ਆਏ ਕਿਉਂ ਨੇ, ਵਜ੍ਹਾ ਕੀ ਹੈ, ਵਜ੍ਹਾ ਜਾਣ ਕੇ ਤਾਂ ਮੇਰੀ ਗਾਰੰਟੀ ਹੈ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਹੋਸ਼ ਉੱਡਣੇ ਤੈਅ ਨੇ, ਕਿਉਂਕਿ ਵਜ੍ਹਾ ਹੀ ਐਸੀ ਹੈ ਕਿ ਤੁਸੀਂ ਵੀ ਮੰਨੋਗੇ ਕਿ ਵਾਕਈ ਹੜ੍ਹ ਇਹ ਤਾਂ ਆਏ ਨੇ ਜੇਕਰ ਆਹ ਮਾਮਲਾ ਹੋਇਆ ਸੀ। ਤਾਂ ਹੁਣ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਪੂਰੇ ਪੰਜਾਬ ਵਾਸੀਆਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ। ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਇਹ ਡਰਾ ਦੇਣ ਵਾਲੀ ਖਬਰ ਹੈ, ਤਾਂ ਤੁਹਾਡੇ ਸਾਹਮਣੇ ਮੈਂ ਪਹਿਲੀ ਇਹ ਖਬਰ ਧਰੂੰਗਾ, ਉਸ ਤੋਂ ਬਾਅਦ ਇਹਦੀ ਵਜ੍ਹਾ ਪਿੱਛੇ ਦੀ ਕੀ ਹੈ, ਉਹ ਜਾਣ ਕੇ ਪੂਰਾ ਪੰਜਾਬ ਹੈਰਾਨ ਹੈ, ਕਿਉਂਕਿ ਵਿਗਿਆਨਕਾਂ ਨੇ ਔਰ ਦੂਜੇ ਪਾਸੇ ਮੌਸਮ ਵਿਭਾਗ ਦੇ ਕਰਮਚਾਰੀਆਂ ਨੇ, ਉਹਨਾਂ ਨੇ ਵੀ ਪੁਸ਼ਟੀ ਕਰ ਦਿੱਤੀ ਹੈ ਕਿ ਭਾਈ ਪੰਜਾਬ ਦਾ ਬਚਣਾ ਮੁਸ਼ਕਲ ਹੋ ਚੁੱਕਿਆ। ਇਹਦੇ ਵਿੱਚ ਕੋਈ ਡਰਾਉਣ ਵਾਲੀ ਗੱਲ ਜਾਂ ਕੋਈ ਵਾਹ ਵਾਲੀ ਗੱਲ ਨਹੀਂ ਹੈ, ਕਿਉਂਕਿ ਬਹੁਤ ਸਾਰੀ ਆਫਤ ਆ ਚੁੱਕੀ ਹੈ ਪੰਜਾਬ ਭਰ ਦੇ ਵਿੱਚ, ਉਹ ਤੁਸੀਂ ਪਹਿਲਾਂ ਹੀ ਜਾਣਦੇ ਹੋ। ਪਰ ਜਿਹੜੇ ਹੁਣ ਹਾਈ ਅਲਰਟ ਕੀਤੇ ਗਏ ਨੇ, ਇਹ ਕੋਈ ਐਵੇਂ ਨਹੀਂ ਕੀਤੇ ਗਏ, ਦਰਅਸਲ ਦੇ ਵਿੱਚ ਇਹਨਾਂ ਦੇ ਉੱਤੇ ਪੱਕੇ ਤੌਰ ਤੇ ਮੋਹਰ ਲੱਗ ਚੁੱਕੀ ਹੈ। ਤਾਂ ਹੁਣ ਪਹਿਲੀ ਖਬਰ ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਸੁਣਾਵਾਂਗੇ, ਉਸ ਤੋਂ ਬਾਅਦ ਅਗਲੀ ਅਪਡੇਟ ਹੈ ਜਿਹੜੀ, ਇਹਦੀ ਪਿੱਛੇ ਦੀ ਕਹਾਣੀ ਕੀ ਹੈ, ਹੜ੍ਹ ਆਉਣ ਦਾ ਮਾਮਲਾ ਕਿੱਥੋਂ ਸ਼ੁਰੂ ਹੋ ਗਿਆ, ਵਜ੍ਹਾ ਕੀ ਸੀਗੀ, ਇਹ ਤੁਹਾਨੂੰ ਜ਼ਰੂਰ ਦੱਸਾਂਗੇ, ਤਾਂ ਕਿ ਪੂਰੇ ਪੰਜਾਬ ਦੇ ਵਾਸੀਆਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਹੜ੍ਹ ਲਿਆਉਣ ਵਾਲਾ ਕੌਣ ਸੀ, ਜ਼ਿੰਮੇਵਾਰ ਕੌਣ ਹੈ, ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ ਤੇ ਤੁਹਾਡੇ ਹੋਸ਼ ਨਾ ਉੱਡ ਜਾਣ, ਇਸ ਗੱਲ ਦੀ ਮੇਰੀ ਗਾਰੰਟੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਹਾਈ ਅਲਰਟ ਕਿਉਂ ਹੋ ਚੁੱਕਿਆ ਹੈ।
ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਸੀ, ਉਸ ਨੂੰ ਲੈ ਕੇ ਸ਼ਾਇਦ ਤੁਹਾਡੇ ਮਨ ਦੇ ਵਿੱਚ ਕੋਈ ਗਲਤਫਹਿਮੀ ਸੀ ਕਿ ਹੁਣ ਸ਼ਾਇਦ ਮੌਸਮ ਠੀਕ ਹੋ ਰਿਹਾ ਹੈ ਤੇ ਹਾਲਾਤ ਆਮ ਵਾਂਗ ਹੋ ਜਾਣਗੇ, ਪਰ ਅਜਿਹਾ ਨਹੀਂ ਹੈ ਜਨਾਬ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੇ ਯੂ ਟਰਨ ਲੈ ਲਿਆ। ਜੀ ਹਾਂ, ਮੁੜ ਕੇ ਪੰਜਾਬ ਨੂੰ ਹੜ੍ਹਾਂ ਨੇ ਡਰਾ ਦਿੱਤਾ ਹੈ। ਪੰਜਾਬ ਦੇ ਵਿੱਚ ਹੋਰ ਵੀ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਹੋਰ ਵੀ ਖਤਰਨਾਕ ਹੋਣ ਵਾਲਾ ਹੈ। ਬਹੁਤ ਸਾਰੀਆਂ ਅਜਿਹੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ ਜੋ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਪੰਜਾਬ ਦੇ ਲਈ ਆਉਣ ਵਾਲੇ ਘੰਟੇ, ਆਉਣ ਵਾਲੇ ਕੁਝ ਦਿਨ ਠੀਕ ਨਹੀਂ ਨੇ। ਤੁਹਾਨੂੰ ਫਟਾਫਟ ਦੱਸ ਦਈਏ ਕਿ ਪੰਜਾਬ ਦੇ ਵਿੱਚ ਹਰ ਪਾਸੇ ਕੀ ਕੁਝ ਹੋ ਰਿਹਾ। ਪੰਜਾਬ ਦਾ ਕੋਈ ਵੀ ਇਲਾਕਾ ਸ਼ਾਇਦ ਅਜਿਹਾ ਨਹੀਂ ਹੈ ਜਿੱਥੇ ਬਰਸਾਤ ਨਹੀਂ ਹੋ ਰਹੀ ਹੋਵੇ। ਪੰਜਾਬ ਦੇ ਵਿੱਚ ਇਸ ਸਮੇਂ ਦਰਿਆ ਹੋਣ, ਡੈਮ ਹੋਣ ਜਾਂ ਹੋਰ ਬਰਸਾਤੀ ਨਾਲੇ ਹੋਣ ਜਾਂ ਨਦੀਆਂ ਹੋਣ, ਸਾਰੇ ਹੀ ਇਸ ਸਮੇਂ ਉਫਾਨ ਤੇ ਨੇ, ਖਤਰੇ ਤੋਂ ਕੁਝ ਹੀ ਫੁੱਟ ਹੇਠਾਂ ਨੇ, ਯਾਨੀ ਕਿਸੇ ਵੀ ਵੇਲੇ ਇਸ ਸਮੇਂ ਹਾਲਾਤ ਖਰਾਬ ਹੋ ਸਕਦੇ ਨੇ। ਕੇਂਦਰੀ ਮੌਸਮ ਵਿਭਾਗ ਨੇ ਤਾਂ ਚੇਤਾਵਨੀ ਜਾਰੀ ਕਰ ਦਿੱਤੀ ਹੈ।
ਆ ਸੁਣ ਲਿਆ ਪੰਜਾਬ ਵਾਲਿਓ, ਹਾਈ ਅਲਰਟ। ਨਦੀਆਂ ਨਾਲੇ ਜਿਵੇਂ ਕਿ ਡੈਮ ਹੋਣ, ਘੱਗਰ ਦਰਿਆ ਹੋਵੇ, ਕਿਸੇ ਵੀ ਪੰਜਾਬ ਦੇ ਇਲਾਕੇ ਦੇ ਵਿੱਚ ਵੇਖ ਲਓ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤੇ ਨਦੀਆਂ ਨਾਲੇ ਤਾਂ ਉਫਾਨ ਤੇ ਪਹਿਲਾਂ ਹੀ ਸੀ, ਕਿਉਂਕਿ ਬਰਸਾਤ ਆਲਰੇਡੀ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀ ਹੈ। ਕੋਈ ਵੀ ਇਲਾਕਾ ਪੰਜਾਬ ਭਰ ਦੇ ਵਿੱਚ ਐਸਾ ਨਹੀਂ ਹੈ ਤਾਂ ਜਿੱਥੇ ਕੋਈ ਬਰਸਾਤ ਨਾ ਪੈਂਦੀ ਹੋਵੇ। ਤਾਂ ਹੁਣ ਇਹਦੇ ਪਿੱਛੇ ਦਾ ਮਾਮਲਾ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਦੋਂ ਤੁਸੀਂ ਇਹ ਗੱਲ ਸੁਣੋਗੇ ਕਿ ਭਾਈ ਹੜ੍ਹ ਆਉਣੇ ਸ਼ੁਰੂ ਕਿਉਂ ਹੋ ਗਏ ਨੇ। ਹੁਣ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਤੇ ਇਸ ਵੀਡੀਓ ਨੂੰ ਮੈਂ ਦਾਅਵੇ ਨਾਲ ਕਹਿਣਾ ਤੁਸੀਂ ਸ਼ੇਅਰ ਜ਼ਰੂਰ ਕਰੋਗੇ, ਕਿਉਂਕਿ ਇਸ ਦੇ ਜ਼ਿੰਮੇਵਾਰ ਕੌਣ ਨੇ, ਪੂਰੀ ਖਬਰ ਤੁਹਾਡੇ ਕੰਨਾਂ ਦੇ ਵਿੱਚ ਪਹਿਲੀ ਵਾਰ ਪਾਉਣ ਜਾ ਰਹੇ ਹਾਂ, ਕਿਉਂਕਿ ਕਿਸੇ ਵੀ ਚੈਨਲ ਦੇ ਉੱਤੇ ਇਸ ਗੱਲ ਦੀ ਪੁਸ਼ਟੀ ਜਾਂ ਇਸ ਗੱਲ ਦਾ ਜ਼ਿਕਰ ਬਿਲਕੁਲ ਪੱਕੇ ਤੌਰ ਤੇ ਦਾਅਵੇ ਨਾਲ ਕਹਿਣਾ ਮੈਂ ਕਿ ਨਹੀਂ ਕੀਤਾ ਗਿਆ। ਇਸ ਗੱਲ ਨੂੰ ਧਰਨਾ ਜ਼ਰੂਰੀ ਸੀ। ਤਾਂ ਹੁਣ ਸੁਣੋ ਧਿਆਨ ਦੇ ਨਾਲ ਕਿ ਹੜ੍ਹ ਲਿਆਉਣ ਦਾ ਜ਼ਿੰਮੇਵਾਰ ਕੌਣ ਸੀ। ਦੇਖੋ, ਇੱਕ ਕੁਝ ਹੀ ਮਹੀਨਿਆਂ ਦੇ ਵਿੱਚ ਪਹਿਲਾਂ ਇੱਕ ਘਟਨਾ ਵਾਪਰਦੀ ਹੈ ਪੰਜਾਬ ਭਰ ਦੇ ਵਿੱਚ, ਉਹਦੀ ਗੱਲ ਉੱਡਦੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਉੱਡਦੀ ਹੈ, ਮੁਲਕਾਂ ਦੇ ਵਿੱਚ ਉੱਡਦੀ ਹੈ। ਤਾਂ ਉਹਦੇ ਵਿੱਚ ਬਹੁਤ ਸਾਰੇ ਲੋਕ ਇਨਵੋਲਵ ਸੀਗੇ, ਯਾਨੀ ਇੱਕ ਜੰਗਲ ਨੂੰ ਕੱਟਿਆ ਜਾਂਦਾ ਤਾਂ ਫੇਰ ਉਸ ਜੰਗਲ ਨੂੰ ਅੱਗ ਵੀ ਲਾਈ ਜਾਂਦੀ ਹੈ। ਤਾਂ ਬਹੁਤੇ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਕਿ ਭਾਈ ਇਸ ਜੰਗਲ ਦੀ ਕਟਾਈ ਨਾ ਕਰੋ, ਇਹਨੂੰ ਅੱਗ ਵੀ ਨਾ ਲਾਓ। ਤਾਂ ਉੱਥੇ ਹੋਇਆ ਕੀ ਸੀ ਕਿ ਜਾਨਵਰਾਂ ਦੇ ਨਾਲ ਜੋ ਵਰਤਾਵ ਹੋਇਆ, ਯਾਨੀ ਜਿਹੜੇ ਜਿਉਂਦੇ ਹਿਰਨ ਸੀ ਜਾਂ ਮੋਰ ਸੀ ਜਾਂ ਹੋਰ ਪਸ਼ੂ ਪੰਛੀ ਸੀਗੇ, ਉਹਨਾਂ ਨੂੰ ਜਿਉਂਦਿਆਂ ਨੂੰ ਸਾੜ ਦਿੱਤਾ ਗਿਆ ਸੀ। ਉਹ ਐਦਾਂ ਹੋ ਗਏ ਸੀ, ਕਿਉਂਕਿ ਮੈਂ ਉਹਦੀ ਖਬਰ ਪਾਈ ਸੀ, ਉਹ ਇਸ ਤਰ੍ਹਾਂ ਹੋ ਗਏ ਸੀ ਜਿਵੇਂ ਕਿ ਉਬਲੇ ਹੋਏ ਆਲੂ ਦੇ ਉੱਤੋਂ ਉਹਦਾ ਛਿਲਕਾ ਲਹਿੰਦਾ, ਇਸ ਤਰ੍ਹਾਂ ਉਹਨਾਂ ਦਾ ਮਾਸ ਲਹਿ ਰਿਹਾ ਸੀ। ਤਾਂ ਹੁਣ ਤੁਸੀਂ ਇਹ ਵੇਖੋ ਵੀ ਇਨਸਾਨ ਜਦੋਂ ਕੁਦਰਤ ਦੇ ਨਾਲ ਖਿਲਵਾੜ ਕਰਦਾ ਤੇ ਜਦੋਂ ਕੁਦਰਤ ਕਰੋਪ ਹੋ ਕੇ, ਕ੍ਰੋਧਿਤ ਹੋ ਕੇ ਇਨਸਾਨਾਂ ਨੂੰ ਆਪਣਾ ਮੋੜਵਾਂ ਰੂਪ ਦਿਖਾਉਂਦੀ ਹੈ ਤੇ ਮੋੜਵਾਂ ਜਵਾਬ ਦਿੰਦੀ ਹੈ, ਤਾਂ ਫੇਰ ਸਾਡੀ ਇਨਸਾਨੀ ਸਭਿਅਤਾ ਨੂੰ ਉਸ ਦਾ ਸਹਿਨ ਕਰਨਾ ਜਾਂ ਉਸ ਦੇ ਭੋਗ ਭੋਗਣੇ ਬੜੇ ਹੀ ਮੁਸ਼ਕਲ ਹੋ ਜਾਂਦੇ ਨੇ। ਪਰ ਇਸ ਗੱਲ ਨੂੰ ਕੋਈ ਵੀ ਇਨਸਾਨ ਐਕਸੈਪਟ ਨਹੀਂ ਕਰਦਾ, ਨਾ ਇਸ ਨੂੰ ਲੈਂਦਾ ਆਪਣੇ ਸਿਰ ਦੇ ਉੱਤੇ ਕਿ ਹਾਂ ਭਾਈ ਮੇਰੀ ਗਲਤੀ ਹੈ। ਪਰ ਇੱਥੇ ਇਨਸਾਨਾਂ ਦੁਆਰਾ ਪਹਿਲਾਂ ਗਲਤੀਆਂ ਕੀਤੀਆਂ ਜਾਂਦੀਆਂ ਨੇ, ਇਸ ਕਰਕੇ ਇਹ ਵਾੜ ਆਈ ਹੈ। ਕੋਈ ਹੁਣ ਸਰਕਾਰਾਂ ਤੇ ਸਿੱਟਦਾ, ਕੋਈ ਪ੍ਰਸ਼ਾਸਨ ਨੂੰ ਕਹਿੰਦਾ। ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਹੈ, ਬਲਕਿ ਇਹਦੇ ਵਿੱਚ ਜੇਕਰ ਕਸੂਰ ਹੈ ਤਾਂ ਸਾਡੇ ਆਮ ਇਨਸਾਨਾਂ ਦਾ ਹੀ ਹੈ। ਜਦੋਂ ਜੰਗਲ ਦੀ ਕਟਾਈ ਕਰਵਾਉਂਦੇ ਨੇ, ਇਹਦੇ ਵਿੱਚ ਸਰਕਾਰਾਂ ਵੀ ਦੋਸ਼ੀ ਆ ਜਾਂਦੀਆਂ ਨੇ, ਉਹ ਵੀ ਇਨਸਾਨ ਹੀ ਹੁੰਦੇ ਨੇ। ਪਰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ, ਜਿਹੜੇ ਜਾਨਵਰਾਂ ਨੂੰ ਤੁਸੀਂ ਉਸ ਦਿਨ ਅੱਗ ਲਾਈ ਸੀ, ਤਾਂ ਤੁਸੀਂ ਇਹ ਵੇਖੋ ਕੁਦਰਤ ਕਿਹੜੇ ਰੂਪ ਦੇ ਵਿੱਚ ਬਾਕੀ ਦੀਆਂ ਸਟੇਟਾਂ ਜਾਂ ਬਾਕੀ ਦੇ ਇਲਾਕਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੀ ਹੈ। ਤਾਂ ਹੁਣ ਕੁਦਰਤ ਦੇ ਨਿਸ਼ਾਨੇ ਤੇ ਕੌਣ ਆ ਗਿਆ? ਕੱਲੇ ਪੰਜਾਬ ਨੂੰ ਟਾਰਗੇਟ ਤੇ ਲੈ ਲਿਆ। ਹੁਣ ਕੁਦਰਤ ਆਪਣਾ ਰੂਪ ਦਿਖਾਉਂਦੇ ਹੋਇਆਂ ਲੋਕਾਂ ਦੀ ਬਲੀ ਵੀ ਲੈ ਰਹੀ ਹੈ ਤੇ ਲੋਕਾਂ ਨੂੰ ਬੇਘਰ ਵੀ ਕਰ ਰਹੀ ਹੈ। ਤਾਂ ਇਸ ਖਬਰ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਕਿਉਂ ਮੱਚੀ ਹੈ? ਕਿਉਂਕਿ ਭਾਈ ਜਿਹੜੇ ਹਾਈ ਅਲਰਟ ਹੋਏ ਨੇ, ਉਹ ਕਿਹਦੇ ਵੱਲੋਂ ਹੋਏ ਨੇ? ਮੌਸਮ ਵਿਭਾਗ ਨੇ ਮੋਹਰ ਲਾ ਦਿੱਤੀ ਹੈ ਕਿ ਭਾਈ ਪੰਜਾਬ ਦੇ ਅੰਦਰ ਕੁਝ ਹੀ ਘੰਟਿਆਂ, ਕੁਝ ਦਿਨਾਂ ਦੇ ਵਿੱਚ ਵਿੱਚ, ਯਾਨੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਬਾੜ੍ਹ ਉਹਨਾਂ ਇਲਾਕਿਆਂ ਦੇ ਵਿੱਚ ਵੀ ਆ ਸਕਦੀ ਹੈ ਜਿੱਥੇ ਕਿ ਆਸ਼ੰਕਾ ਹਾਲੇ ਤੱਕ ਨਹੀਂ ਹੈ। ਇਹ ਗਲਤਫਹਿਮੀ ਦੇ ਵਿੱਚ ਕੋਈ ਵੀ ਸਾਡਾ ਵਾਸੀ ਨਾ ਰਵੇ, ਕਿਉਂਕਿ ਇਹੋ ਜਿਹੀਆਂ ਖਬਰਾਂ ਜਿਹੜੀਆਂ ਖਤਰਨਾਕ ਖਬਰਾਂ ਨਿਕਲ ਕੇ ਆ ਰਹੀਆਂ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।